ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਜੀ ਅਮਨਪ੍ਰੀਤ ਸਿੰਘ, ਮੈਂ ਸਰਪੰਚ ਪਿੰਡ ਕਿੜੀਆਂ।
ਇਹ ਕੀ ਹੈ ਜੀ ਇੱਥੇ ਸਰਪੰਚ ਸਾਹਿਬ, ਜਿਹੜਾ ਇੱਥੇ ਕੋਈ ਢਾਹ ਲੱਗੀ ਹੋਈ ਹੈ ਤੇ ਕੀ ਮੁਸ਼ਕਲ ਆ ਤੁਹਾਨੂੰ ਹੁਣ ਆ ਰਹੀ?
ਵੇਖੋ ਜੀ, ਸਾਨੂੰ ਸਭ ਤੋਂ ਜਿਹੜੀ ਵੱਡੀ ਮੁਸ਼ਕਲ ਆਉਣ ਡਈ ਆ, ਰਿਪੋਰਟਰ ਸਾਹਿਬ ਥੱਲੇ ਮਾੜਾ ਜਿਹਾ ਧਿਆਨ ਮਾਰਿਓ ਜੀ, ਸਾਨੂੰ ਇੱਥੋਂ ਤੱਕ ਮਤਲਬ ਅਸੀਂ ਮਜਬੂਰ ਹੋ ਗਏ ਆ ਜੀ ਵੀ ਆਪ ਤਾਰਾਂ ਲਿਆ ਕੇ ਤੇ ਆਪ ਜਾਲ ਬੰਨ੍ਹ ਰਹੇ ਆ ਜੀ। ਜੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ, ਸਾਨੂੰ 5, 10, 5, 10, 15, ਇਹ ਤੋਂ ਵੱਧ ਕਰੇਟ ਨਹੀਂ ਮੁਹੱਈਆ ਕਰਾਏ ਸਕਦੇ, ਕਿਉਂਕਿ ਤਰਨ ਤਾਰਨ ਵਾਲੇ ਬਾਬਾ ਜੀ, ਬਾਬਾ ਅਵਤਾਰ ਸਿੰਘ ਹੋਣਾ ਜੀ, ਬਾਬਾ ਇਹ ਤਰਨ ਤਾਰਨ ਵਾਲੇ ਬਾਬਾ ਜੀ ਦੀ ਸੇਵਾ ਲੱਗੀ ਹੈ ਜੀ, ਬਾਬਾ ਜਗਤਾਰ ਸਿੰਘ ਹੋਣਾ ਦੀ ਜੀ। ਸੇਵਾ ਸਾਡੇ ਕੋਲੇ ਵਾਧੂ ਆ ਜੀ, ਸੰਗਤ ਸਾਡੇ ਕੋਲੇ ਵਾਧੂ ਆ ਜੀ, ਪਰ ਸਾਡੇ ਕੋਲੇ ਮੇਨ ਜਿਹੜੀ ਚੀਜ਼ ਆ ਜੀ, ਸਾਡੇ ਕੋਲੇ ਲੋਹੇ ਦੇ ਕਰੇਟ ਨਹੀਂ ਹੈਗੇ ਜੀ। ਹੁਣ ਤੱਕ ਸਾਡੇ ਵੇਖੋ ਜੀ, ਮੰਡ ਏਰੀਆ, ਮੰਡ ਏਰੀਆ ਕਰਕੇ ਲੋਕਾਂ ਦੇ ਸਭ ਤੋਂ ਜ਼ਿਆਦਾ ਮਤਲਬ ਨਾ ਜੀ ਮੰਡ ਨਾਲ ਰਿਲੇਟਡ ਨੇ ਲੋਕਾਂ, ਕਿਸੇ ਕੋਲੇ 40 ਕਿੱਲੇ, ਕਿਸੇ ਕੋਲੇ 50 ਕਿੱਲੇ, ਸੌਰੀ, 40 ਕਿੱਲੇ, 50 ਮਤਲਬ ਡੰਗਰ ਨੇ ਜੀ। ਤੇ ਸਾਨੂੰ ਚਾਰੇ ਦੀ ਵੀ ਬੜੀ ਮੁਸ਼ਕਲ ਆ ਰਹੀ ਹੈ ਜੀ, ਕਿਉਂਕਿ 50-50 ਡੰਗਰ ਘਰੇ ਬੰਨ੍ਹ ਕੇ ਇੱਕ ਨਾ ਆਪਣਾ ਥੋੜੇ ਕੁ ਦਿਨ ਹੋ ਗਏ ਆ ਜੀ, ਸਰਕਾਰ ਵੱਲੋਂ ਆਇਆ ਸੀ 50 ਕੁ ਬੋਰੀਆਂ ਫੀਡ ਦੀਆਂ ਜੀ, ਉਹ ਅਸੀਂ ਗੁਰਦੁਆਰਾ ਸਾਹਿਬ ਲਾ ਕੇ ਜੀ ਇੱਕ ਵਾਰ ਦਿੱਤੀ ਵੰਡ ਜੀ। ਪਰ ਜੀ ਤਕਰੀਬਨ 50 ਕੁ ਬੋਰੀਆਂ ਨੇ ਐਡੇ ਵੱਡੇ ਪਿੰਡ ਦਾ ਕੀ ਹੁੰਦਾ ਜੀ।
ਹੁਣ ਚਾਰਾ ਬਿਲਕੁਲ ਨਹੀਂ ਹੈਗਾ ਜੀ ਤੁਹਾਡੇ ਕੋਲ?
ਨਹੀਂ ਜੀ, ਚਾਰਾ ਸਾਡੇ ਕੋਲ ਬਿਲਕੁਲ ਨਹੀਂ ਹੈਗਾ। ਸਾਡੀ ਇੱਕੋ ਬੇਨਤੀ ਹੈ ਜੀ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਨਾ ਸੌਦਾ ਚਾਹੀਦਾ ਜੀ, ਸਾਰੇ ਮਹਾਰਾਜ ਦੀ ਕਿਰਪਾ ਵਾਲੇ ਆ ਜੀ। ਸਿਰਫ ਸਾਨੂੰ ਪ੍ਰੋਬਲਮ ਆ ਰਹੀ ਹੈ ਜੀ ਚਾਰੇ ਦੀ, ਤੇ ਪਹਿਲੀ ਸਾਨੂੰ ਪ੍ਰੋਬਲਮ ਹੈ ਜੀ ਲੋਹੇ ਦੇ ਕਰੇਟਾਂ ਦੀ। ਲੋਹੇ ਦੇ ਕਰੇਟ ਜਿਹੜੇ ਆ ਜੀ, ਮੈਂ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਜੀ ਸਰਕਾਰ ਨੂੰ, ਪਲੀਜ਼ ਸਾਡੇ ਪਿੰਡ ਵੱਲੇ ਧਿਆਨ ਦਿੱਤਾ ਜਾਵੇ। ਸਾਡੇ ਪਿੰਡ ਵੱਲੇ ਕਿਸੇ ਦਾ ਧਿਆਨ ਨਹੀਂ ਹੈਗਾ ਜੀ। ਪਤਾ ਨਹੀਂ ਜੀ, ਪਤਾ ਨਹੀਂ ਕੀ ਗੱਲ ਹੈ ਜੀ, ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਜੀ, ਪ੍ਰਸ਼ਾਸਨ ਕਰਕੇ ਆ ਜੀ। ਜੇ ਅਸੀਂ ਫੋਨ ਕਰਦੇ ਹਾਂ ਜੀ, ਹਜ਼ਾਰ ਹਜ਼ਾਰ ਫੋਨ ਕਰਦੇ ਹਾਂ, ਫਿਰ ਜਾ ਕੇ ਕਿਤੇ ਸਾਨੂੰ 10 ਜਾਂ 15 ਤੋਂ ਵੱਧ ਕਰੇਟ ਨਹੀਂ ਦਿੱਤੇ ਜਾਂਦੇ ਜੀ। ਆਹ 10 ਕਰੇਟ ਲੈ ਜਾਓ ਜੀ, 5 ਕਰੇਟ, ਜਿੰਨੀ ਇੱਥੇ ਸੰਗਤ ਹੈ ਜੀ, 10 ਕਰੇਟ ਤੇ 5 ਕਰੇਟ ਕੀ ਹੈ ਜੀ? 5 ਕਰੇਟ ਤਾਂ 7 ਕਰੇਟ ਇੱਕ ਥਾਂ ਤੇ ਬੈਠ ਜਾਂਦੇ ਆ ਜੀ।
ਕਿੰਨੀ ਕੁ ਢਾਹ ਲੱਗੀ ਹੋਈ ਹੈ?
ਢਾਹ ਤੇ ਜਾ ਕੇ ਵੇਖੋ ਜੀ, ਕਮ ਸੇ ਕਮ ਵੀ 6 ਕਿੱਲੇ ਦਾ ਪਾੜ ਆ ਜੀ, ਪੂਰਾ ਲੰਮਾ 7 ਕਿੱਲੇ ਦਾ, 7 ਕਿੱਲੇ ਦਾ ਪਾੜ ਆ ਜੀ। ਫਿਰ ਜੀ ਸਭ ਤੋਂ ਜਿਹੜੀ ਮੇਨ ਗੱਲ ਆ ਜੀ, ਸਾਡੇ ਗਰੀਬੀ ਮਤਲਬ ਜਿਹੜੇ ਸਾਡੇ ਇੱਥੇ ਜ਼ਿਮੀਂਦਾਰ ਭਰਾ ਨੇ, ਕਿਸੇ ਦੀ ਵੀ 3 ਕਿੱਲੇ ਤੋਂ ਉੱਪਰ ਜ਼ਮੀਨ ਨਹੀਂ ਹੈਗੀ।
ਜਿਹੜੀ ਜ਼ਮੀਨ ਨੂੰ ਢਾਹ ਲੱਗੀ ਆ ਨਾ ਜੀ, ਉਹ ਤਿੰਨ ਚਾਰ ਘਰ ਵਿਚਾਰੇ ਕੋਲੇ, ਕਿਸੇ ਕੋਲੇ ਵੀ 3 ਕਿੱਲੇ ਤੋਂ ਵੱਧ ਨਹੀਂ। ਜੇ ਕਿਸੇ 3 ਕਿੱਲੇ, ਉਹਦੇ 2 ਕਿੱਲੇ ਮੰਡ ਦੇ ਵਿੱਚ ਰੁੜ ਚੁੱਕੇ ਆ ਜੀ। ਤੇ ਇਹ ਉਹ ਜ਼ਮੀਨ ਆ ਜੀ ਜਿਹੜੀ ਮੁੜ ਕੇ ਮਤਲਬ ਵਾਂਦ ਨਹੀਂ ਹੋਣੀ। ਇਹ ਮਤਲਬ ਸਮਝ ਲਓ ਦਰਿਆ ਹੀ ਬਣ ਗਿਆ ਜੀ ਤੇ ਹਜੇ ਢਾਹ ਲੱਗ ਰਹੀ ਹੈ ਜੀ। ਮੇਰੀ ਇੱਕੋ ਬੇਨਤੀ ਆ ਜੀ ਸਰਕਾਰ ਬਾਰੇ, ਸਾਡੇ ਵੱਲੇ ਧਿਆਨ ਦਿੱਤਾ ਜਾਵੇ ਜੀ ਤੇ ਸਾਨੂੰ ਲੋਹੇ ਦੇ ਕਰੇਟ ਮੁਹੱਈਆ ਕਰਾਏ ਜਾਣ।
ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਮਨਜੀਤ ਸਿੰਘ, ਪਿੰਡ ਕਿੜੀਆਂ, ਜੋ ਸਾਡਾ ਪਿੰਡ ਹਰੀਕੇ ਪੱਤਣ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਸਾਡੀ ਤਹਿਸੀਲ ਆ ਪੱਟੀ, ਜ਼ਿਲ੍ਹਾ ਜੀ ਤਰਨਤਾਰਨ।
ਕੀ ਮੈਂ ਇੱਥੇ ਹੁਣ ਹੋ ਰਿਹਾ, ਕਿੰਨੀ ਕੁ ਢਾਹ ਲੱਗੀ ਹੈ ਤੇ ਕੀ ਪ੍ਰੋਬਲਮ ਆ ਰਹੀ ਹੈ?
ਢਾਹ ਬਹੁਤ ਜ਼ਿਆਦਾ ਲੱਗੀ ਹੈ ਜੀ। ਤਕਰੀਬਨ ਅੱਜ ਤੋਂ ਅਸੀਂ 8 ਦਿਨ ਪਹਿਲਾਂ ਤੋਂ ਢਾਹ ਲੱਗੀ ਹੈ ਜੀ। 8 ਦਿਨ ਹੋ ਗਏ ਢਾਹ ਲੱਗੀ ਨੂੰ। ਸਾਡੇ ਜਿੰਨੇ ਵੀ ਨੌਜਵਾਨ ਵੀਰ ਆ, ਬਹੁਤ ਮਿਹਨਤ ਕਰ ਰਹੇ ਆ, ਪਰ ਜਿਹੜੀ ਮਿਹਨਤ ਆ ਸਾਡੀ ਜਾਈ ਜਾਂਦੀ ਹੈ ਜੀ।
ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ, ਕੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ?
ਸਾਨੂੰ ਜੀ ਸਭ ਤੋਂ ਵੱਡੀ ਮੁਸ਼ਕਲ ਕਰੇਟਾਂ ਦੀ, ਜਿਹੜੇ ਲੋਹੇ ਦੇ ਜਾਲ ਆ ਜੀ, ਉਹਨਾਂ ਦਾ ਮਤਲਬ ਇਹ ਆ ਵੀ ਜਿਹੜੇ ਕੱਲੇ ਕੱਲੇ ਤੋੜੇ ਅਸੀਂ ਭਰ ਕੇ ਦਰਿਆ 'ਚ ਸੁੱਟਦੇ ਆ, ਪਰ ਉਹ ਰੁਕਦੇ ਨਹੀਂ ਆ। ਪਾਣੀ ਦਾ ਤੇਜ਼ ਵਹਾਅ ਕਰਕੇ ਉਹ ਰੋੜ ਕੇ ਲੈ ਜਾਂਦਾ। ਜਿਹੜਾ ਉਹ ਜਾਲ ਆ, ਉਹਦੇ ਵਿੱਚ ਤਕਰੀਬਨ 100 150 ਤੋੜਾ ਜਿਹੜਾ ਉਹ ਰੱਖ ਕੇ ਉਹਨੂੰ ਪੂਰਾ ਬੰਨ੍ਹ ਕੇ ਵਿੱਚ ਦਰਿਆ 'ਚ ਸੁੱਟੀ, ਉਹ ਜਿਹੜਾ ਜਾਲ ਉਹ ਤੋੜਿਆਂ ਨੂੰ ਮਜ਼ਬੂਤੀ ਦਿੰਦਾ ਜੀ, ਉਹ ਰੁੜ੍ਹਨ ਨਹੀਂ ਦਿੰਦਾ। ਇਸ ਕਰਕੇ ਜਿਵੇਂ ਜਿਵੇਂ ਕਰੇਟ ਸੁੱਟਦੇ ਆ, ਉਹ ਸਾਡਾ ਜਿਹੜਾ ਬੰਨ੍ਹ ਜਿਹੜਾ ਜੀ ਮਜ਼ਬੂਤ ਹੁੰਦਾ ਜੀ।
ਤੇ ਜਿਸ ਤਰ੍ਹਾਂ ਇਹ ਦੱਸਣ ਦੇ ਆ ਕਿ ਤੁਹਾਡੇ ਕੋਲ ਚਾਰਾ ਬਿਲਕੁਲ ਹੀ ਨਹੀਂ ਹੈਗਾ, ਡੰਗਰ ਭੁੱਖੇ ਨੇ।
ਇਹ ਸਾਡਾ ਜਿਹੜਾ ਪਿੰਡ ਹੈ ਜੀ, ਬਿਲਕੁਲ ਦਰਿਆ ਦੇ ਨਾਲ ਲੱਗਦਾ ਕਰਕੇ ਜੀ, ਸਾਰਿਆਂ ਕੋਲ ਜਿਹੜੇ ਆ ਵੀ ਪਸ਼ੂ ਵੱਧ ਹੋਣ ਕਰਕੇ ਕਿਸੇ ਕੋਲ 50 ਪਸ਼ੂ ਆ, ਕਿਸੇ ਤੋਂ 20 ਪਸ਼ੂ ਆ। ਜਿਹੜਾ ਸਾਡੀ ਚਰਾਂਦ ਸੀ, ਦਰਿਆਓਂ ਪਾਰ ਡੰਗਰ ਜਾਂਦੇ ਸੀ, ਪੱਠਾ ਡੱਕਾ ਸੀ, ਉਹ ਸਾਰਾ ਹੀ ਪਾਣੀ ਆਉਣ ਕਰਕੇ ਜਿਹੜੀ ਚਰਾਂਦ ਆ, ਸਾਡੇ ਪੱਠਾ ਡੱਕਾ ਉਹ ਖਤਮ ਹੋ ਗਿਆ ਜੀ। ਤੇ ਜਿਹੜਾ ਥੋੜਾ ਬਾਹਰ ਸਾਡੇ ਮੁੰਡੇ ਪੱਠੇ ਵੱਢ ਕੇ ਲਿਆ ਕੇ ਕੋਈ ਪਾਉਣ ਵਾਲੀ, ਉਹ ਵੀ ਸਾਰੇ ਮੁੰਡੇ ਸਾਡੇ ਤੇ ਬੰਨ੍ਹ ਤੇ ਮੌਜੂਦ ਆ। ਸਵੇਰ ਤੋਂ ਆਉਂਦੇ ਆ, ਸ਼ਾਮਾਂ ਨੂੰ ਜਾਂਦੇ ਆ। ਤੇ ਉਹ ਜਿਹੜੀ ਸਾਨੂੰ ਚਾਰੇ ਦੀ ਇਸ ਕਰਕੇ ਜ਼ਿਆਦਾ ਮੁਸ਼ਕਲ ਆਉਂਦੀ ਆ। ਜੇ ਭਰਾ ਉੱਥੇ ਸਹੀ ਜਿਹੜੇ ਪੱਠੇ ਡੰਗਰਾਂ ਨੂੰ ਪਾਉਣਗੇ, 20 20, 25 25 ਡੰਗਰਾਂ ਨੂੰ, ਤੇ ਉੱਥੇ ਆ ਕੇ ਸਾਡੇ ਕੋਲ ਸੇਵਾ ਕਿੱਦਾਂ ਕਰਨਗੇ ਜੀ? ਇਹ ਕਰਕੇ ਅਸੀਂ ਆਹਨੇ ਆ ਵੀ ਸਾਨੂੰ ਚਾਰੇ ਦੀ ਵੀ ਜਿਹੜੀ ਆ ਹੁਣ ਜ਼ਿਆਦਾ ਜ਼ਰੂਰਤ ਪੈ ਗਈ ਹੈ ਜੀ।
ਚਾਰਾ ਬਿਲਕੁਲ ਨਹੀਂ ਹੈਗਾ?
ਨਹੀਂ, ਬਿਲਕੁਲ ਹੈਗਾ ਨਹੀਂ। ਤੂੜੀ ਤਾੜੀ ਡੰਗਰਾਂ ਨੂੰ ਪਾਉਣੇ ਆ, ਉਹ ਜ਼ਿਆਦਾ ਡੰਗਰ ਹੋਣ ਕਰਕੇ ਫਿਰ ਉਹ ਵੀ ਸਾਨੂੰ ਤੂੜੀ ਦਾ ਵੀ ਜਿਹੜੀ ਮੁਸ਼ਕਲ ਹੈ ਜੀ।